ਹਾਂਜੀ, ਕੀ ਹਾਲ ਚਾਲ ਆ ਚਾਚਾ ਜੀ?
ਵਧੀਆ ਪੁੱਤਰੀ।
ਆਹ ਦੇਖੋ ਫਿਰ ਭਿੰਡੀ ਮਿੱਤਰੋ ਆਪਣੀ, ਆ ਕਰੋ ਚੈੱਕ।
ਬਾਇਓ।
ਕਿੰਨਾ ਫਲ ਲੈ ਲਿਆ ਜੀ ਇਹ ਤੋਂ ਪਹਿਲਾਂ?
ਇਹ ਤਾਂ ਪੁੱਤ ਚੱਲੇ ਰਿਹਾ, 2 ਮਹੀਨੇ ਹੋ ਗਏ ਤਾਂ ਚੱਲਦੀ ਨੂੰ। ਤੇ 2-3 ਮਹੀਨੇ ਹੋਰ ਚਲਾਉਣੀ ਆ ਹੁਣ ਆਪਾਂ ਸਿਆਲ 'ਚ ਇਹ।
ਅੱਛਾ ਜੀ। ਅੱਛਾ ਅੱਛਾ ਅੱਛਾ।
ਹਾਂ, ਸਫਾਈ ਕਰਾਤੀ ਸਾਰੀ ਦੀ।
ਅੱਛਾ ਜੀ, ਗੁੱਡ ਗਡਾਈ ਹੋ ਗਈ?
ਹਾਂ, ਗੁੱਡ ਚੱਲ ਰਹੀ ਆ, ਹੋ ਗਈ ਬਸ।
ਅੱਛਾ ਜੀ, ਆਹ ਪੌਦਿਆਂ ਦੀ ਕਟਿੰਗ ਕਰੀ ਹੋਈ ਹੈ ਜੀ ਫਿਰ ਆਪਾਂ?
ਕਟਿੰਗ ਇਹਦੀ ਕਰਨੀ ਆ ਪੁੱਤ, ਸਫਾਈ ਕਰਤੀ।
ਅੱਛਾ ਜੀ।
ਆਹ ਦੇਖੋ, ਆਹ ਦੇਖ ਕਿਵੇਂ ਚੱਲ ਗਿਆ ਉਰੋਂ। ਆਹ ਸਾਰਾ ਫਲ ਉਰੋਂ ਚੱਲੂਗਾ ਹੁਣ, ਉੱਪਰੋਂ ਕੱਟ ਦਾਂਗੇ ਇਹਨੂੰ।
ਹਾਂ ਜੀ, ਉੱਪਰੋਂ ਇਹ ਤੋਂ ਫਲ ਲੈ ਲਿਆ, ਮਤਲਬ ਕਿ ਕਹਿਣ ਦਾ ਨੀਚੋਂ ਹੁਣ ਤਾਜ਼ਾ ਫਲ ਲੈਣਾ ਇਹ ਤੋਂ, ਜਿਹੜੀ ਨਵੀਂ ਫੁਟਵਾਰ ਹੋਊਗੀ, ਉਹ ਤੋਂ ਆਪਾਂ ਫਲ ਲਵਾਂਗੇ ਹੁਣ।
ਵਧੇ ਹੋਏ ਨਾ ਜਿਹੜੇ, ਉਹ ਕੱਟਣੇ ਆ।
ਅੱਛਾ ਜੀ, ਜਿਹੜਾ ਮਤਲਬ ਬੂਟਾ ਜ਼ਿਆਦਾ ਵਧਿਆ ਹੋਇਆ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਫਿਰ ਉਹ ਨੀਚੇ ਦੇਖੋ, ਉੱਥੇ ਮਾਰ ਕੈਮਰਾ।
ਹਾਂਜੀ ਹਾਂਜੀ, ਸਮਝ ਗਏ ਜੀ।
ਤੇ ਆਪਣਾ ਮੰਡੀ 'ਚ ਤੂੰ ਵੀ ਨਾਲ ਗਿਆ ਸੀ ਉਦੋਂ, ਰੇਟ ਦੇਖ ਲੈ ਫਿਰ, ਆਪੇ ਰਹਿੰਦਾ ਨਹੀਂ ਨਾਮ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਰੇਟ ਪੂਰਾ। ਹੋਰ ਚਾਚਾ ਜੀ, ਆਪਾਂ ਕਿਹੜੀ ਕਿਹੜੀ ਸਬਜ਼ੀ ਲਾਈ ਹੋਈ ਹੈ ਜੀ?
ਗੋਭੀ ਹੈਗੀ ਆ, ਮੂਲੀ ਹੈਗੀ ਆ।
ਅੱਛਾ ਜੀ।
ਸਾਰਾ ਬਾਇਓ ਕਰਦੇ ਆਪਾਂ।
ਹਾਂਜੀ। ਅੱਛਾ ਅੱਛਾ ਜੀ, ਠੀਕ ਹੈ। ਓਕੇ ਓਕੇ ਓਕੇ, ਠੀਕ ਹੈ। ਇੱਧਰ ਤੋਰੀ ਵਗੈਰਾ ਵੀ ਦਿਖ ਰਹੀ ਆ, ਪਿਆਜ਼ ਤੇ ਪਾਲਕ ਤੇ ਗੰਢਾ।
ਇੱਕ ਤਾਂ ਆਰਗੈਨਿਕ ਕਹਿ ਦਿੰਦੇ ਆ ਨੀ ਆਪਾਂ।
ਹਾਂਜੀ ਹਾਂਜੀ।
ਆਪਾਂ ਝੂਠ ਬੋਲ ਕੇ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਨੀ।
ਹਾਂਜੀ।
ਕੋਈ ਆਰਗੈਨਿਕ ਨਹੀਂ ਹੈਗਾ, ਬਾਇਓ ਚ ਆ।
ਠੀਕ।
ਕੈਮੀਕਲ ਨਹੀਂ ਪਾਉਣਾ ਇਹਦੇ ਵਿੱਚ, ਕੋਈ ਜ਼ਹਿਰ ਨਹੀਂ ਹੈਗੀ।
ਠੀਕ ਹੈ, ਠੀਕ ਹੈ।
IPL ਦੇ ਪ੍ਰੋਡਕਟ ਥੋੜੇ ਮਹਿੰਗੇ ਨੇ ਜਾਣੀ।
ਹਾਂਜੀ ਹਾਂਜੀ।
ਤੇ ਬਾਇਓ ਦੇ ਨੇ।
ਠੀਕ ਹੈ, ਠੀਕ ਹੈ ਜੀ।